ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਸਥਾਨ ਕਰਤਾਰਪ ਸਿੰਘ ਨਾਲ ਮੁਸਲਮਾਨਾਂ ਦੀ ਜੋ ਚਾਦਰ ਹੀ ਦਫਨਾਈ ਸੀ ਉਹ ਅੰਦਰਲੇ ਪਾਸੇ ਚੱਲ ਕੇ ਕੋਨਾ ਸਾਹਿਬ ਜੀ ਚਾਦਰ ਦਾ ਸਸਕਾਰ ਉਸੇ ਖਾਨੇ ਕੀਤਾ ਤਾਂ ਉਹ ਵੀ ਤੁਹਾਨੂੰ ਦਿਖਾਇਆ ਹੁਣ ਬਾਹਰਲੇ ਪਾਸੇ ਆ ਗਏ ਆਪਾਂ ਕਰਤਾਰਪ ਸਿੰਘ ਆ ਖੂਹ ਆ ਗਿਆ ਉਹ ਜਿੱਥੇ ਬਾਬੇ ਨਾਨਕ ਨੇ ਲਗਾਤਾਰ 18 ਸਾਲ ਇਸ ਖੂਹ ਦੇ ਜਲ ਨਾਲ ਫੀਤੀ ਕੀਤੀ ਹੈ ਤੇ 18 ਸਾਲ ਲਗਾ ਸਾਰ ਇਹ ਖੂਹ ਆ ਜਿਹੜਾ ਇਧਰ ਖੇਤੀ ਕੀਤੀ ਆ ਇਹਨੇ ਖੂਹ ਬਾਬੇ ਨਾਨਕ ਦਾ ਤੁਸੀਂ ਦੇਖ ਸਕਦੇ ਆ ਜਾਲਾ ਐਂ ਦੇਖਿਓ ਥੱਲੇ 18 ਸਾਲ ਇਸ ਖੂਹ ਦੇ ਨਾਲ ਮਹਾਰਾਜ ਨੇ ਕਰਤਾਰਪੁਰ ਉਰੇ ਜਿੱਥੇ ਅਸੀਂ ਇਸ ਟਾਈਮ ਹੈ ਖੇਤੀ ਕੀਤੀ ਆ ਲਗਾਤਾਰ 18 ਸਾਲ ਇਸ ਖੂਹ ਦੇ ਨਾਲ ਪਾਣੀ ਦਿੰਦੇ ਰਹੇ ਆ ਫਸਲ ਨੂੰ ਮਹਾਰਾਜ ਇਹ ਉਦਾਂ ਹੀ ਦੇਖ ਸਕਦੇ ਆ ਤੁਸੀਂ ਪਹਿਲ ਕੋ ਲੈਨ ਸਹੀ ਹੈ ਇਹ ਸੰਭਾਲ ਹੈ ਇਹ ਜਦ ਪਾਕਿਸਤਾਨ ਕੇ ਲੜਾਈ ਲੱਗੀ ਤੀ ਇਹ ਉਹ ਸ਼ਸਤਰ ਆ ਜਿਹੜਾ ਇੱਥੇ ਆ ਕੇ ਗਿਰ ਗਿਆ ਟੁਕਣੀਆ ਦੇਖ ਲੋ ਆਦੇ ਇਹ ਸ਼ਸਤਰ ਆ ਉਹ ਜਦ ਦੋ ਦੇਸ਼ਾਂ ਦੀ ਲੜਾਈ ਇਹ ਖੂ ਆ ਗਿਆ ਨਾਲੇ ਸ਼ਸਤਰ ਪਿਆ ਇਹ ਲਿਖਿਆ ਬਾਦੇ ਇਹ ਗੋਲਾ ਪੰਪ ਭਾਰਤੀ ਸੈਨਾ ਨੇ ਭਾਰਤੀ ਹਵਾਈ ਸੈਨਾ ਨੇ 1900 ਕਤਰ ਚੰਗੋ ਗੁਰਦੁਆਰੇ ਦਾ ਰਵਾਰ ਕਤਾਰਸੈ ਯੂਨੀਵਰਸਟ ਕਰਨ ਲਈ ਸਟਿਆ ਸੀ। ਅਕਾਲ ਪੁਰਖ ਵੈਗਜੀ ਖਾਸ ਆਪਣੇ ਸਦਕਾ ਇਹ ਗੋਲਾ ਸ੍ਰੀ ਖੋਸ ਸਾਹਿਬ ਨੇ ਆਪਣੀ ਪਵਿੱਤਰ ਗੋਦ ਵਿੱਚ ਲੈ ਲਿਆ ਸੀ। ਆਹ ਗੁਰਦੁਆਰਾ ਸਮਾਦ ਮਯਾਰ ਸਹਿਬ ਨੂੰ ਨਸ਼ਟ ਹੋਣ ਚਾਲਿਆ। ਦੱਸਣ ਜੋ ਗੱਲ ਇਹ ਪਵਿੱਤਰ ਖੂਹ ਆ ਜਿੱਥੇ ਜੀ ਮਹਾਰਾਜ ਨੇ ਇੱਥੇ ਨੂੰ ਪਾਣੀ ਲਾਇਆ ਕਰਦੇ ਸਨ। ਦੇਖ ਤੁਸੀਂ ਪੜ ਸਕਦੇ ਆ ਸਾਰਾ ਕੁਸਾ। ਇਹ ਆਹੋ ਪਹਿ ਨਸ਼ਟ ਕਰਦੀ ਇਸ ਚੀਜ਼ ਨੂੰ। ਆਹ ਲੈ ਐਨ ਦੇਖ ਰੋਕਣਾ ਪਿਆ ਇਹ ਸਾੰਭੀ ਵੀ ਚੀ ਹੈ ਇਹ ਸਮਾਲਿਆ ਕੇ ਨਾ ਇੱਥੀ ਉਹ ਬਾਬਾ ਨਾਨਕ ਨੇ ਇਸ ਖੂਹ ਨਾਲ ਲਗਾਤਾਰ ਖੇਤੀ ਕੀਤੀ ਹੈ 18 ਸਾਲ ਸੰਗ ਤੇ ਦਰਸ਼ਨ ਕਰੋ ਖੂਹ ਦੇ ਤੁਸੀਂ ਉਹ ਵੀ ਪੜ ਲਏ ਆ ਸਾਰਾ ਕੁਝ ਅੱਜ ਤੁਹਾਨੂੰ ਸਾਰਿਆਂ ਨੂੰ ਇਹ ਪਵਿੱਤਰ ਖੂਹ ਆ ਜੋ ਕੇ ਇੱਧਰ ਦੀਵਾਨ ਹਾਲ ਆ ਗਿਆ ਇਹ ਸਾਰਾ ਹੀ ਇਹ ਖੂਹ ਤਾਂ ਸਾਰਾ ਉਸ ਮੋਲ ਮੁਲਕ ਪਣੀ ਪਈ ਅੰਦਰ ਤੇ ਪਵਿੱਤਰ ਖੂਹ ਆ ਗੁਰਨਾਨਕ ਸਹਿਜ ਜੀ ਮਹਾਰਾਜ ਨੇ ਜਿੱਥੇ ਖੇਤੀ ਕੀਤੀ ਹੈ ਲਗਾਤਾਰ 18 ਸਾਲ ਇਸ ਪਵਿੱਤਰ ਖੂਹ ਦੇ ਨਾਲ ਆਪਣੇ ਖੇਤਾਂ ਨੂੰ ਪਾਣੀ ਦੇ ਪਾਣੀ ਲਾਉਂਦੇ ਰਹੇ ਮਹਾਰਾਜ ਨਾਲ ਇਹ ਚੱਲਦਾ ਰਿਹਾ ਇਸ ਬੈਠ ਕੇ ਧਰਤੀ ਪਰ ਮਹਾਰਾਜ ਨੇ ਸਾਰੀ ਖੇਤੀ ਕੀਤੀ ਇੱਥੇ ਸਾਰੇ ਕਿਤੇ ਇਸ ਇਲਾਕੇ ਦੇ ਵਿੱਚ ਮਹਾਰਾਜ ਨੇ ਖੂਹ ਦੇ ਨਾਲ ਇਸ ਪੂਰੇ ਖੇਤੀ ਕੀਤੀ ਇਸ ਖੂਹ ਦੇ ਨਾਲ 18 ਸਾਲ ਲਗਾਤਾਰ ਕਹਿਣਾ ਬੜਾ ਸੌਖਾ ਹੈ ਮਹਾਰਾਜ ਨੇ ਸਮਾਂ ਕਿਹਦਾ ਹੋਊਗਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਸ ਪਵਿੱਤਰ ਖੂਹ ਦੇ ਨਾਲ 18 ਸਾਲ ਲਗਾਤਾਰ ਖੇਤੀ ਕੀਤੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ